ਪ੍ਰਸ਼ਨ ਨੰਬਰ 161, ਵਰਤਮਾਨ ਵਿੱਚ ਗ੍ਰੈਂਡ ਟਰੰਕ ਰੋਡ, ਜਿਸ ਨੂੰ GT road ਕਹਿੰਦੇ ਆ, ਭਾਰਤ ਵਿੱਚ ਕਿੱਥੇ ਤੋਂ ਕਿੱਥੇ ਤੱਕ ਜਾਂਦਾ ਹੈ? ਉੱਤਰ ਹੈ ਜੀ ਇਹਦਾ ਅੰਮ੍ਰਿਤਸਰ ਤੋਂ ਕਲਕੱਤਾ ਤੱਕ। 2011 ਦੀ ਜਨਗਣਨਾ ਅਨੁਸਾਰ ਭਾਰਤ ਦੇ ਪੁਰਸ਼ ਸਾਖਰਤਾ ਦਰ ਕਿੰਨੀ ਹੈ? ਇਹ ਹੈ ਜੀ 82.14%। 2011 ਦੀ ਜਨਗਣਨਾ ਅਨੁਸਾਰ ਭਾਰਤ ਦੀ ਜਨਸੰਖਿਆ। ਭਾਰਤ ਦੀ ਡੈਸ਼ ਏਕਤਾ ਅਤੇ ਅਖੰਡਤਾ ਨੂੰ ਬਣਾਈ ਰੱਖਣਾ ਅਤੇ ਉਸ ਦੀ ਰੱਖਿਆ ਕਰਨਾ ਹਰੇਕ ਨਾਗਰਿਕ ਦਾ ਕਰਤੱਵ ਹੈ। ਡੈਸ਼ ਖਾਲੀ ਜਗ੍ਹਾ ਤੇ ਕੀ ਆਵੇਗਾ ਜੀ? ਸੰਪ੍ਰਭੂਤਾ, ਖੁਦਮੁਖਤਾਰੀ, ਗੁਪਤਤਾ ਜਾਂ ਸੱਤਾ? ਇੱਥੇ ਆ ਜਾਏਗਾ ਜੀ ਸੰਪ੍ਰਭੂਤਾ। ਭਾਰਤ ਦੀ ਸੰਪ੍ਰਭੂਤਾ, ਏਕਤਾ ਤੇ ਅਖੰਡਤਾ ਨੂੰ ਬਣਾਈ ਰੱਖਣਾ ਅਤੇ ਉਸ ਦੀ ਰੱਖਿਆ ਕਰਨਾ ਹਰੇਕ ਨਾਗਰਿਕ ਦਾ ਕਰਤੱਵ ਹੈ। ਚੂਨਾ ਪੱਥਰ ਤੇ ਸੰਗਮਰਮਰ ਡੈਸ਼ ਦੇ ਵਿਭਿੰਨ ਰੂਪ ਹਨ। ਹਾਂਜੀ, ਇਹ ਹੈਗੇ ਨੇ ਜੀ ਕੈਲਸ਼ੀਅਮ ਕਾਰਬੋਨੇਟ ਦੇ। ਆਨਸਰ ਆ ਜਾਏਗਾ ਕੈਲਸ਼ੀਅਮ ਕਾਰਬੋਨੇਟ। ਈਸ਼ਵਰ ਚੰਦਰ ਵਿਦਿਆਸਾਗਰ ਨੇ ਲੜਕੀਆਂ ਦੇ ਲਈ ਕਿੱਥੇ ਸਕੂਲ ਦੀ ਸਥਾਪਨਾ ਕੀਤੀ ਸੀ? ਇਹਨਾਂ ਨੇ ਕੀਤੀ ਸੀ ਜੀ ਕਲਕੱਤਾ ਦੇ ਵਿੱਚ। ਰੌਲਟ ਐਕਟ 1919 ਅਨੁਸਾਰ ਰਾਜਨੀਤਿਕ ਕੈਦੀਆਂ ਨੂੰ ਕਿੰਨੇ ਸਾਲ ਤੱਕ ਬਿਨਾਂ ਮੁਕੱਦਮੇ ਦੇ ਹਿਰਾਸਤ ਵਿੱਚ ਰੱਖਣ ਦੀ ਅਨੁਮਤੀ ਸੀ? ਇਹ ਸੀ ਜੀ 2 ਸਾਲ। 2 ਸਾਲ ਤੱਕ ਬਿਨਾਂ ਕਿਸੇ ਮੁਕੱਦਮੇ ਤੋਂ ਹਿਰਾਸਤ ਵਿੱਚ ਕੈਦੀਆਂ ਨੂੰ ਰੱਖਿਆ ਜਾ ਸਕਦਾ ਸੀ। ਤਾਪੂ ਨ੍ਰਿਤ ਜੀ ਇੱਕ ਮੁੱਖ ਰੂਪ ਵਿੱਚ ਭਾਰਤ ਦੇ ਕਿਸ ਰਾਜ ਨਾਲ ਸੰਬੰਧਿਤ ਹੈ? ਇਹ ਹੈ ਜੀ ਅਰੁਣਾਚਲ ਪ੍ਰਦੇਸ਼ ਦੇ ਨਾਲ ਤਾਪੂ ਨ੍ਰਿਤ। ਹਾਂਜੀ, 17 ਦਸੰਬਰ 1928 ਨੂੰ ਭਗਤ ਸਿੰਘ ਅਤੇ ਉਸਦੇ ਸਾਥੀਆਂ ਦੁਆਰਾ ਨਿਮਨਲਿਖਤ ਵਿੱਚੋਂ ਕਿਸ ਬ੍ਰਿਟਿਸ਼ ਪੁਲਿਸ ਅਧਿਕਾਰੀ ਨੂੰ ਜੇਮਸ ਸਕਾਟ ਦੀ ਜਗ੍ਹਾ ਗਲਤੀ ਨਾਲ ਮਾਰ ਦਿੱਤਾ ਸੀ? ਹਾਂਜੀ, ਇਹ ਆ ਜਾਏਗਾ ਜੀ ਜੌਨ ਸਾਂਡਰਸ ਨੂੰ। ਭਾਰਤ ਵਿੱਚ ਸਧਾਰਨ ਤੌਰ ਤੇ ਵਾਰਸ਼ਿਕ ਵਿੱਤੀ ਵਿਵਰਣ ਨੂੰ ਕਿੰਨੇ ਸਮੇਂ ਦੇ ਲਈ ਲਾਗੂ ਕੀਤਾ ਜਾਂਦਾ ਹੈ? ਵਾਰਸ਼ਿਕ ਵਿੱਤੀ ਵਿਵਰਣ ਹੈ ਜੀ ਬਜਟ ਆ, ਹੈ ਨਾ ਜੀ। ਇਹ ਆ ਜੀ 169 ਨੰਬਰ ਦਾ ਆਏਗਾ ਬੀ, 1 ਅਪ੍ਰੈਲ ਤੋਂ 31 ਮਾਰਚ ਤੱਕ। ਹਾਂਜੀ, ਪ੍ਰਾਕਿਰਤਿਕ ਵਾਤਾਵਰਣ ਦੀ ਰੱਖਿਆ ਨਿਮਨਲਿਖਤ ਵਿੱਚੋਂ ਕਿਸ ਪ੍ਰਕਾਰ ਦਾ ਸੰਵਿਧਾਨਿਕ ਪ੍ਰਬੰਧ ਹੈ? ਇਹ ਕੀਤਾ ਗਿਆ ਜੀ ਮੌਲਿਕ ਕਰਤੱਵਾਂ ਦੇ ਵਿੱਚ। ਇਹ ਸਾਡਾ ਮੌਲਿਕ ਕਰਤੱਵ ਆ ਕਿ ਅਸੀਂ ਪ੍ਰਕਿਰਤੀ ਦੀ ਰੱਖਿਆ ਕਰਨੀ ਹੈ। ਸ਼ਿਗਮੋ ਤਿਉਹਾਰ ਭਾਰਤ ਦੇ ਕਿਸ ਰਾਜ ਵਿੱਚ ਮਨਾਇਆ ਜਾਂਦਾ? ਇਹ ਮਨਾਇਆ ਜਾਂਦਾ ਗੋਆ ਦੇ ਵਿੱਚ। ਜਿਹੜਾ ਸ਼ਿਗਮੋ ਤਿਉਹਾਰ ਆ, ਇਹ ਜਦੋਂ ਚੌਲਾਂ ਦੀ ਫਸਲ ਬਹੁਤ ਵਧੀਆ ਹੋ ਜਾਂਦੀ ਆ, ਉਹਦੀ ਕਟਾਈ ਦੇ ਪੱਖੋਂ ਜਦੋਂ ਹੁੰਦੀ ਆ, ਉਦੋਂ ਇਹ ਤਿਉਹਾਰ ਮਨਾਇਆ ਜਾਂਦਾ। ਹਾਂਜੀ, 172 ਨੰਬਰ ਪ੍ਰਸ਼ਨ, ਭਾਰਤ ਵਿੱਚ ਦੂਜੀ 5 ਸਾਲਾ ਯੋਜਨਾ ਦਾ ਕਿਸ ਦੇ ਮਾਡਲ ਉੱਪਰ ਆਧਾਰਿਤ ਸੀ? ਹਾਂਜੀ, ਭਾਰਤ ਦੀ ਦੂਜੀ 5 ਸਾਲਾ ਯੋਜਨਾ ਕਿਸ ਉੱਪਰ ਆਧਾਰਿਤ ਸੀ? ਕਿਹੜਾ ਮਾਡਲ ਸੀ ਜੀ ਉਹ? ਕਿਸ ਨੇ ਦਿੱਤਾ ਸੀ ਮਾਡਲ ਇਹ? ਇਹ ਸੀ ਪੀ ਸੀ ਮਹਾਲਨੋਬਿਸ ਨੇ, ਪੀ ਸੀ ਮਹਾਲਨੋਬਿਸ ਨੇ। ਭਾਰਤੀ ਉਪ ਰਾਸ਼ਟਰਪਤੀ ਉੱਪਰ ਮਹਾਂਦੋਸ਼ ਦੀ ਪ੍ਰਕਿਰਿਆ ਦਾ ਉਲੇਖ ਕਿਸ ਅਨੁਛੇਦ ਵਿੱਚ ਹੈ? ਇਹ ਹੈ ਜੀ ਅਨੁਛੇਦ 61, 61 ਨੰਬਰ ਆਰਟੀਕਲ ਹੈ ਜੀ ਭਾਰਤੀ ਰਾਸ਼ਟਰਪਤੀ ਦੇ ਮਹਾਂਦੋਸ਼ ਦੀ ਪ੍ਰਕਿਰਿਆ ਦਾ, ਇੰਪੀਚਮੈਂਟ ਜਿਸ ਨੂੰ ਕਹਿੰਦੇ ਆਪਾਂ ਅੰਗਰੇਜ਼ੀ ਦੇ ਵਿੱਚ। ਹੇਠ ਲਿਖਿਆਂ ਵਿੱਚੋਂ ਕਿਹੜੀ ਇੱਕ ਸਿੰਧ ਦੀ ਸਹਾਇਕ ਨਦੀ ਹੈ? ਹਾਂਜੀ, ਵੈਸੇ ਤਾਂ ਜਿਸ ਨੂੰ ਪਤਾ ਵਧੀਆ ਜੀ, ਇਹ ਹੈ ਜੀ ਜਾਸਕਰ। ਜੇ ਤੁਹਾਨੂੰ ਆਪਾਂ ਨੂੰ ਜਾਸਕਰ ਨਹੀਂ ਵੀ ਪਤਾ ਤਾਂ ਇਹ ਪਤਾ ਲੱਗ ਜਾਂਦਾ ਕਿ ਸੋਨ ਆ ਜਿਹੜੀ ਇਹ ਸਿੰਧੀ ਨਦੀ ਦੀ ਸਹਾਇਕ ਨਦੀ ਨਹੀਂ, ਯਮੁਨਾ ਵੀ ਨਹੀਂ ਅਤੇ ਚੰਬਲ ਵੀ ਨਹੀਂ। ਇਸ ਕਰਕੇ ਜਾਸਕਰ ਇਹਦਾ ਉੱਤਰ ਬਣ ਜਾਂਦਾ ਹੈ। ਜੇ ਤੁਹਾਨੂੰ ਜੀਓਗ੍ਰਾਫੀ ਵਿੱਚ ਥੋੜ੍ਹਾ ਬਹੁਤ ਇੰਟਰਸਟ ਹੈ ਤਾਂ ਤੁਹਾਨੂੰ ਇਹਦੇ ਲਈ ਬਹੁਤਾ ਮੁਸ਼ੱਕਤ ਕਰਨ ਦੀ ਲੋੜ ਨਹੀਂ ਪੈਣੀ ਇੱਦਾਂ ਦੇ ਪ੍ਰਸ਼ਨਾਂ ਦੇ ਲਈ। ਸਿਲੀਕਨ ਡਾਈਆਕਸਾਈਡ ਮੁੱਖ ਰੂਪ ਵਿੱਚ ਨਿਮਨਲਿਖਤ ਵਿੱਚੋਂ ਕਿਸ ਵਿੱਚ ਪਾਇਆ ਜਾਂਦਾ? ਇਹ ਪਾਇਆ ਜਾਂਦਾ ਰੇਤ ਦੇ ਵਿੱਚ, ਬਾਲੂ ਕਹਿੰਦੇ ਜਿਸ ਨੂੰ ਹਿੰਦੀ ਦੇ ਵਿੱਚ। ਇੱਕ ਹੈ ਜੀ ਡੀਂਗ ਐਕਸਪ੍ਰੈਸ, ਇਹ ਕਿਹੜੇ ਖਿਡਾਰੀ ਨੂੰ ਕਿਹਾ ਜਾਂਦਾ ਜੀ? ਇਹ ਕਿਹਾ ਜਾਂਦਾ ਜੀ ਹਿਮਾ ਦਾਸ ਨੂੰ। ਹਾਂਜੀ, ਢੀਂਗ ਜਾਂ ਡੀਂਗ ਐਕਸਪ੍ਰੈਸ ਹਿਮਾ ਦਾਸ ਨੂੰ ਕਿਹਾ ਜਾਂਦਾ। ਸਾਧਾਰਨ ਦੁੱਧ ਦਾ ਪੀਐਚ ਮਾਨ ਕਿੰਨਾ ਹੁੰਦਾ ਹੈ? ਇਹ ਹੁੰਦਾ ਜੀ 6.7 ਤੋਂ ਲੈ ਕੇ 6.9। ਇਹ 6.5 ਤੋਂ 6.7 ਵੀ ਲਿਖਿਆ ਹੋ ਸਕਦਾ, ਜਿੱਥੇ ਮਤਲਬ ਜੇ ਇਹਦੇ ਵਿੱਚ ਪੇਪਰ ਦੇ ਵਿੱਚ ਦੇਖ ਲਿਓ, ਜੇ 6.5, 7, 9 ਇਹ ਵਾਲਾ ਹੋਵੇ ਤਾਂ ਆਪਸ਼ਨ ਤੁਸੀਂ ਇਹ ਚੂਜ਼ ਕਰਕੇ ਆਉਣਾ। ਹਾਂਜੀ, 178 ਨੰਬਰ ਪ੍ਰਸ਼ਨ, ਹੇਠ ਲਿਖਿਆਂ ਵਿੱਚੋਂ ਕਿਹੜੀ ਮਿਸ਼ਰਿਤ ਧਾਤ ਤਾਂਬੇ ਅਤੇ ਜਿਸਤ ਤੋਂ ਮਿਲ ਕੇ ਬਣੀ ਹੈ? ਇਹ ਹੈ ਜੀ ਡੱਚ ਧਾਤ। ਹਾਂਜੀ, ਛਊ ਨ੍ਰਿਤ ਭਾਰਤ ਦੇ ਕਿਸ ਖੇਤਰ ਦਾ ਪ੍ਰਸਿੱਧ ਨ੍ਰਿਤ ਹੈ? ਹਾਂਜੀ, 179 ਨੰਬਰ ਪ੍ਰਸ਼ਨ ਦਾ ਹੈ ਜੀ ਉੱਤਰ ਆ ਜਾਏਗਾ ਪੂਰਬੀ ਭਾਰਤ ਵਿੱਚ। ਸ਼ਹਿਰੀ ਸਥਾਨਕ ਸਰਕਾਰਾਂ ਨਾਲ ਸੰਬੰਧਿਤ 74ਵੇਂ ਸੰਵਿਧਾਨਕ ਸੋਧ ਅਧਿਨਿਯਮ ਦੇ ਪਾਸ ਹੋਣ ਸਮੇਂ ਭਾਰਤ ਦੇ ਪ੍ਰਧਾਨ ਮੰਤਰੀ ਕੌਣ ਸਨ? ਇਹ ਸਨ ਜੀ PV Narasimha Rao, 74ਵੇਂ ਸੰਵਿਧਾਨਕ ਸੋਧ ਦੇ ਸਮੇਂ। ਉਹ ਇੱਕਮਾਤਰ ਕਿਹੜੀ ਵਿਦੇਸ਼ੀ ਸ਼ਕਤੀ ਸੀ ਜਿਸ ਨੇ ਅੰਗਰੇਜ਼ਾਂ ਦਾ ਸਾਥ 1857 ਦੇ ਵਿਦਰੋਹ ਨੂੰ ਦਬਾਉਣ ਲਈ ਦਿੱਤਾ ਸੀ? ਹਾਂਜੀ, ਉਹ ਸੀ ਨੇਪਾਲ। ਇੱਕੋ ਇੱਕ ਸ਼ਕਤੀ ਸੀ ਜਿਹਨੇ ਅੰਗਰੇਜ਼ਾਂ ਦਾ ਸਾਥ ਦਿੱਤਾ ਸੀ ਕਿ 1857 ਦਾ ਜਿਹੜਾ ਵਿਦਰੋਹ ਆ ਇਹਨੂੰ ਦਬਾਇਆ ਜਾਵੇ। ਹੇਠ ਲਿਖਿਆਂ ਵਿੱਚੋਂ ਕਿਹੜਾ ਨਵਿਆਉਣਯੋਗ ਸਰੋਤ ਹੈ? ਇਹ ਹੈ ਜੀ ਸੂਰਜ ਦਾ ਪ੍ਰਕਾਸ਼। ਸ਼੍ਰੀ ਬਦਰੀਨਾਥ ਕਿਸ ਨਦੀ ਦੇ ਕਿਨਾਰੇ ਤੇ ਸਥਿਤ ਹੈ? ਹਾਂਜੀ, ਇਹ ਹੈ ਜੀ ਅਲਕਨੰਦਾ ਦੇ ਕਿਨਾਰੇ ਤੇ ਸ਼੍ਰੀ ਬਦਰੀਨਾਥ। ਚਾਰ ਧਾਮਾਂ ਦੇ ਵਿੱਚੋਂ ਇੱਕ ਧਾਮ ਆ ਜੀ। ਜਦੋਂ ਈਸਟ ਇੰਡੀਆ ਕੰਪਨੀ ਦਾ ਗਠਨ ਹੋਇਆ ਤਾਂ ਉਸ ਸਮੇਂ ਭਾਰਤ ਦਾ ਮੁਗਲ ਸ਼ਾਸਕ ਕੌਣ ਸੀ? ਹਾਂਜੀ, ਕੌਣ ਸੀ ਜੀ? ਇਹ ਸੀ ਅਕਬਰ।
HDI, Human Development Index, ਇਹਨੂੰ ਜਾਰੀ ਕੌਣ ਕਰਦਾ? ਇਹਨੂੰ ਕਰਦੇ UNDP, United Nations Development Programme, UNDP HDI ਨੂੰ ਰਿਲੀਜ਼ ਕਰਦਾ। ਭਾਰਤ ਦੇ ਸਰਕਾਰੀ ਖਾਤਿਆਂ ਦਾ ਆਡਿਟ ਕਰਨ ਦਾ ਅਧਿਕਾਰ ਕਿਸ ਕੋਲ ਹੁੰਦਾ ਹੈ? ਇਹ ਹੁੰਦਾ ਜੀ ਕੈਗ ਦੇ ਕੋਲ। ਸੁਭਾਸ਼ ਚੰਦਰ ਬੋਸ ਨੇ ਭਾਰਤੀ ਰਾਸ਼ਟਰੀ ਕਾਂਗਰਸ ਤੋਂ ਨਿਕਲਣ ਤੋਂ ਬਾਅਦ ਕਿਹੜੀ ਪਾਰਟੀ ਦੀ ਸਥਾਪਨਾ ਕੀਤੀ ਸੀ? ਇਹਨਾਂ ਨੇ ਕੀਤੀ ਸੀ ਫਾਰਵਰਡ ਬਲਾਕ ਦੀ। ਸੁੰਦਰਬਨ ਦੇ ਜੰਗਲ ਨੂੰ ਕੀ ਕਿਹਾ ਜਾਂਦਾ ਹੈ? ਹਾਂਜੀ, ਉਹ ਕਿਹੜੇ ਪ੍ਰਕਾਰ ਦੇ ਜੰਗਲ ਨੇ ਜੀ? ਉਹ ਹੈ ਜੀ ਮੈਂਗਰੋਵ ਦੇ, ਮੈਂਗਰੋਵ ਜੰਗਲ। ਜੇਕਰ ਰਾਸ਼ਟਰਪਤੀ ਅਤੇ ਉਪ ਰਾਸ਼ਟਰਪਤੀ ਦੋਨਾਂ ਦਾ ਪਦ ਖਾਲੀ ਹੋਵੇ ਤਾਂ ਹੇਠ ਲਿਖਿਆਂ ਵਿੱਚੋਂ ਕਿਹੜਾ ਉਹਨਾਂ ਦਾ ਕਾਰਜਭਾਰ ਸੰਭਾਲੇਗਾ? ਹਾਂਜੀ, ਇਹ ਸੰਭਾਲਣਗੇ ਜੀ ਸੁਪਰੀਮ ਕੋਰਟ ਦਾ ਮੁੱਖ ਜੱਜ। ਜੇਕਰ ਸੁਪਰੀਮ ਕੋਰਟ ਦਾ ਮੁੱਖ ਜੱਜ ਵੀ ਨਾ ਹੋਵੇ ਫਿਰ ਜਿਹੜਾ ਉਹਨਾਂ ਦਾ ਸੀਨੀਅਰ ਮੋਸਟ ਜੱਜ ਹੁੰਦਾ ਉਹ ਸੰਭਾਲ ਲੈਣਗੇ। ਇਹ ਜਿਹੜਾ ਪ੍ਰਬੰਧ ਆ ਇੱਦਾਂ ਹੀ ਕੀਤਾ, ਜੇ ਉਹ ਵੀ ਨਾ ਹੋਵੇ ਤਾਂ ਉਹਨਾਂ ਤੋਂ ਅਗਲਾ ਜਿਹੜਾ ਸੀਨੀਅਰ ਮੋਸਟ ਜੱਜ ਹੋਵੇਗਾ ਉਹ ਸੰਭਾਲ ਲਵੇਗਾ। ਡੇਂਗੂ ਬੁਖਾਰ ਇੱਕ ਮੱਛਰ ਹੈ ਜੀ ਏਡੀਜ਼ ਇਜਿਪਟੀ ਮਾਦਾ ਮੱਛਰ ਦੇ ਕੱਟਣ ਕਰਕੇ ਹੁੰਦਾ ਹੈ। ਇਸ ਬੁਖਾਰ ਨਾਲ ਮਨੁੱਖੀ ਸਰੀਰ ਵਿੱਚ ਕਿਸ ਦੀ ਕਮੀ ਹੋ ਜਾਂਦੀ ਹੈ? ਆਪਾਂ ਨੂੰ ਪਤਾ ਜੀ ਪਲੇਟਲੈਟਸ ਦੀ ਕਮੀ ਹੋ ਜਾਂਦੀ ਹੈ। ਸਾਰੇ ਕਹਿੰਦੇ ਸੈੱਲ ਘਟ ਗਏ, ਇਹ ਹੁੰਦੇ ਨੇ ਜੀ ਪਲੇਟਲੈਟ ਸੈੱਲ। ਐਂਜ਼ਾਈਮ ਕਿਸ ਰੂਪ ਵਿੱਚ ਮਨੁੱਖੀ ਸਰੀਰ ਵਿੱਚ ਪਾਏ ਜਾਂਦੇ ਹਨ? ਜ਼ਿਆਦਾਤਰ ਜਿਹੜੇ ਐਂਜ਼ਾਈਮ ਹੁੰਦੇ ਨੇ ਇਹ ਹੁੰਦੇ ਨੇ ਪ੍ਰੋਟੀਨ। ਹਾਂਜੀ, ਜ਼ਿਆਦਾਤਰ ਐਂਜ਼ਾਈਮ ਪ੍ਰੋਟੀਨ ਦੇ ਰੂਪ ਵਿੱਚ ਮਨੁੱਖੀ ਸਰੀਰ ਵਿੱਚ ਪਾਏ ਜਾਂਦੇ ਨੇ। ਕੋਵਿਡ-19 ਜਾਂ ਕਰੋਨਾ ਇੱਕ ਘਾਤਕ ਬਿਮਾਰੀ ਹੈ ਜੋ ਕਿਸ ਕਾਰਨ ਹੁੰਦੀ ਹੈ? ਸਿੰਪਲ ਹੈ ਜੀ, ਆਪਾਂ ਨਾਮ ਇਹਦਾ ਕਰੋਨਾ ਵਾਇਰਸ ਰੱਖਿਆ ਹੋਇਆ ਨਾ, ਕਰੋਨਾ ਵਾਇਰਸ, ਵਾਇਰਸ ਕਰਕੇ ਫੈਲਣ ਵਾਲੀ ਇੱਕ ਬਿਮਾਰੀ ਹੈ ਜੀ ਇਹ। ਕਿਸ ਅੰਦੋਲਨ ਤੋਂ ਬਾਅਦ ਵੱਲਭ ਭਾਈ ਪਟੇਲ ਨੂੰ ਸਰਦਾਰ ਦੀ ਉਪਾਧੀ ਮਿਲੀ ਸੀ? ਇਹ ਮਿਲੀ ਸੀ ਬਰਦੌਲੀ ਸੱਤਿਆਗ੍ਰਹਿ ਤੋਂ ਬਾਅਦ। ਕਰੰਟ ਅਫੇਅਰ ਦੇ ਪ੍ਰਸ਼ਨ ਜੀ ਆਪਣੇ। ਯੂਰੋ 2024 ਚੈਂਪੀਅਨਸ਼ਿਪ ਕਿਸ ਨੇ ਜਿੱਤੀ? ਇਹ ਜਿੱਤੀ ਜੀ ਸਪੇਨ ਨੇ ਯੂਰੋ 2024 ਚੈਂਪੀਅਨਸ਼ਿਪ। ਨੇਪਾਲ ਦੇ ਪ੍ਰਧਾਨ ਮੰਤਰੀ ਕੌਣ ਚੁਣੇ ਗਏ ਹਨ? ਇਹ ਚੁਣੇ ਗਏ ਜੀ KP Sharma ਓਲੀ। ਹਾਂਜੀ, KP Sharma ਓਲੀ ਨੇਪਾਲ ਦੇ ਪ੍ਰਧਾਨ ਮੰਤਰੀ ਚੁਣੇ ਗਏ ਹਨ। ਭਾਰਤ ਦੇ ਵਿਦੇਸ਼ ਸਕੱਤਰ ਕੌਣ ਹਨ? ਵਿਦੇਸ਼ ਸਕੱਤਰ, ਵਿਦੇਸ਼ ਮੰਤਰੀ ਨਹੀਂ ਜੀ, ਹੈ ਨਾ, ਵਿਦੇਸ਼ ਸਕੱਤਰ ਹਨ ਜੀ ਵਿਕਰਮ ਮਿਸਰੀ। ਵਿਦੇਸ਼ ਮੰਤਰੀ ਡਾਕਟਰ S J Shankar, S J Shankar. ਹਾਂਜੀ, 2024 ਵਿੱਚ ਐਕਸ ਸੋਸ਼ਲ ਮੀਡੀਆ, ਜਿਸ ਨੂੰ ਆਪਾਂ ਟਵਿੱਟਰ ਕਹਿੰਦੇ ਸੀ ਪਹਿਲਾਂ, ਹੁਣ ਉਹਦਾ ਨਾਮ ਬਦਲ ਕੇ ਐਕਸ ਹੋ ਗਿਆ, ਇਹ ਪਲੇਟਫਾਰਮ ਉੱਪਰ ਦੁਨੀਆ ਵਿੱਚ ਸਭ ਤੋਂ ਜ਼ਿਆਦਾ ਫੋਲੋ ਕੀਤੇ ਜਾਣ ਵਾਲਾ ਨੇਤਾ ਕਿਹੜਾ ਬਣਿਆ ਜੀ?
ਇਹ ਬਣੇ ਨੇ ਆਪਣੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ, ਸਭ ਤੋਂ ਵੱਧ ਫੋਲੋ ਕੀਤੇ ਜਾਣ ਵਾਲੇ ਐਕਸ ਦੇ ਉੱਪਰ ਨੇਤਾ ਦੁਨੀਆ ਦੇ ਵਿੱਚ ਪਹਿਲੇ ਨੰਬਰ ਤੇ। ਏਸ਼ੀਆ ਦੀ ਪਹਿਲੀ ਸਵਸਥ ਅਨੁਸੰਧਾਨ ਸੰਬੰਧੀ ਪ੍ਰੀ ਕਲੀਨਿਕਲ ਨੈਟਵਰਕ ਸੁਵਿਧਾ, ਇਹਦਾ ਉਦਘਾਟਨ ਡਾਕਟਰ ਜਤਿੰਦਰ ਸਿੰਘ ਨੇ ਕੀਤਾ ਸੀ। ਕਿੱਥੇ ਕੀਤਾ ਸੀ? ਇਹ ਕੀਤਾ ਸੀ ਫਰੀਦਾਬਾਦ ਦੇ ਵਿੱਚ। ਏਸ਼ੀਆ ਦੀ ਪਹਿਲੀ ਸਵਸਥ ਅਨੁਸੰਧਾਨ ਪ੍ਰੀ ਕਲੀਨਿਕਲ ਨੈਟਵਰਕ ਸੁਵਿਧਾ ਸੀ ਜੀ। 35ਵੀਂ ਅੰਤਰਰਾਸ਼ਟਰੀ ਜੀਵ ਵਿਗਿਆਨ ਓਲੰਪੀਆਡ ਹੋਏ ਨੇ ਜੀ। ਹੋਏ ਕਿੱਥੇ ਨੇ ਇਹ? ਕਜ਼ਾਕਿਸਤਾਨ ਦੇ ਵਿੱਚ। ਇਹਦੇ ਵਿੱਚ ਆਯੋਜਿਤ ਹੋਈ ਸੀ ਕਜ਼ਾਕਿਸਤਾਨ ਦੇ ਵਿੱਚ। ਇਹਦੇ ਵਿੱਚ ਭਾਰਤ ਵੱਲੋਂ ਭਾਗ ਲੈ ਰਹੇ ਕਿਸ ਵਿਦਿਆਰਥੀ ਨੇ ਸੋਨੇ ਦਾ ਮੈਡਲ ਜਿੱਤਿਆ ਹੈ? ਸੋਨੇ ਦਾ ਮੈਡਲ ਜਿੱਤਿਆ ਜੀ ਵੇਦਾਂਤ ਸਾਕਰੇ ਨੇ। ਇਹ ਜਿੱਤਿਆ ਸੋਨੇ ਦਾ ਮੈਡਲ। ਜਿਹੜੇ ਤਿੰਨ ਵਿਦਿਆਰਥੀ ਨਾਲ ਹੋਰ ਦਿੱਤੇ ਨੇ, ਈਸ਼ਾਨ ਪੇਡਨੇਕਰ, ਸ਼੍ਰੀਜੀਤ ਸ਼ਿਵ ਕੁਮਾਰ ਅਤੇ ਯਸ਼ਸਵੀ ਕੁਮਾਰ, ਇਹਨਾਂ ਨੇ ਜਿੱਤਿਆ ਜੀ ਸਿਲਵਰ। ਹਾਂਜੀ, ਧਿਆਨ ਵਿੱਚ ਰੱਖਿਓ, ਵੇਦਾਂਤ ਸਾਕਰੇ ਨੇ ਗੋਲਡ ਮੈਡਲ ਅਤੇ ਤਿੰਨਾਂ ਨੇ ਸਿਲਵਰ ਮੈਡਲ ਜਿੱਤਿਆ ਜੀ ਅੰਤਰਰਾਸ਼ਟਰੀ ਜੀਵ ਵਿਗਿਆਨ ਓਲੰਪੀਆਡ ਦੇ ਵਿੱਚ। ਜੁਲਾਈ 2024 ਵਿੱਚ ਕਿਹੜੇ ਦੋ ਨਵੇਂ ਜੱਜਾਂ ਨੂੰ ਸੁਪਰੀਮ ਕੋਰਟ ਦੇ ਜੱਜ ਦੇ ਰੂਪ ਵਿੱਚ ਸਹੁੰ ਚੁਕਾਈ ਗਈ ਹੈ? ਇਹ ਹੈ ਜੀ ਨੋਂਗਮੇਕਾਪਮ ਕੋਟੀਸਵਰ ਸਿੰਘ, ਦੂਜੇ ਨੇ ਆਰ ਮਹਾਦੇਵਨ। ਪਹਿਲੇ ਨੋਂਗਮੇਕਾਪਮ ਕੋਟੀਸਵਰ ਸਿੰਘ ਅਤੇ ਆਰ ਮਹਾਦੇਵਨ। ਧੰਨਵਾਦ ਜੀ।